ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਆ Sangrur family channel ਤੇ। ਹੁਣ ਸ਼ਾਮ ਦੇ ਚਾਰ ਕੁ ਵੱਜ ਗਏ ਨੇ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੋਰ ਆ ਕਿ ਆਪਣਾ ਇਸ ਚੈਨਲ ਤੋਂ ਇਲਾਵਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਜੀ। ਜੇ ਤੁਹਾਨੂੰ ਕੁਕਿੰਗ ਦੇ ਵਿੱਚ ਇੰਟਰਸਟ ਆ ਹਨਾ, ਤਾਂ ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਬਾਕੀ ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਆ ਜੀ, ਕਿਉਂਕਿ ਆਪਣੇ ਕੁਝ ਵਿਊਅਰਸ ਦੇ ਕਮੈਂਟ ਆਏ ਸੀ ਹਨਾ gurbani ਦੇ ਸੰਬੰਧਿਤ, ਸੋ ਆਪਾਂ ਤੁਹਾਡੇ ਨਾਲ ਉਹ ਵੀ ਗੱਲਾਂ ਕਰਾਂਗੇ। ਤੇ ਜਿਵੇਂ ਉਹਨਾਂ ਦਾ ਮਤਲਬ ਮਨ ਦੀ ਸ਼ੰਕਾ ਹਨਾ ਵੀ ਪਾਠ ਕਰਨ ਦੇ ਬਾਵਜੂਦ ਫਿਰ ਕੰਮ ਨਹੀਂ ਬਣਦਾ, ਤਾਂ ਉਹਦੇ ਸੰਬੰਧਿਤ ਆਪਾਂ ਗੱਲ ਕਰਾਂਗੇ ਵੀ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ, ਕਿੱਦਾਂ ਪਾਠ ਕਰਨਾ ਚਾਹੀਦਾ। ਤੇ ਨਾਲ ਨਾਲ ਆਪਾਂ ਰਸੋਈ ਦਾ ਕੰਮ ਕਰਾਂਗੇ, ਨਾਲ ਨਾਲ ਆਪਾਂ ਗੱਲ ਕਰਾਂਗੇ। ਇਸ ਟਾਈਮ ਮੈਂ ਬਾਹਰ ਖੜ੍ਹੀ ਹਾਂ ਜੀ ਤੇ ਮੈਂ ਆਈ ਸੀ ਬਾੜੀ ਵਾਲੇ ਪਾਸੇ। ਦਿਨੇ ਤਾਂ ਇੱਧਰ ਨਿਕਲਿਆ ਨਹੀਂ ਆਉਂਦਾ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਧੁੱਪ ਬਹੁਤ ਜ਼ਿਆਦਾ ਹੁੰਦੀ ਹੈਗੀ। ਤੇ ਹੁਣ ਮੈਂ ਆਈ ਸੀ, ਮੈਂ ਕਿਹਾ ਵੀ ਚਲੋ ਮੈਂ ਨਾਲੇ ਗੇੜਾ ਮਾਰਿਆ ਵਾਂ, ਦੇਖ ਆਵਾਂ। ਤੇ ਪਰ ਚਾਰ ਵਜੇ ਵੀ ਤੁਸੀਂ ਦੇਖ ਸਕਦੇ ਪਿੱਛੇ ਕਿੰਨੀ ਕੈੜੀ ਧੁੱਪ ਆ, ਮਤਲਬ ਪੰਜ ਵਜੇ ਵੀ ਐਂ ਲੱਗਦਾ ਹੁੰਦਾ ਵੀ ਸਿਖਰ ਦੁਪਹਿਰਾ। ਸੋ ਇੱਧਰ ਮੈਂ ਥੋੜ੍ਹਾ ਜਿਹਾ ਸਵੇਰੇ ਜਾਂ ਸ਼ਾਮ ਨੂੰ ਹੀ ਨਿਕਲਦੀ ਹਾਂ, ਜਾਂ ਧੁੱਪ ਚਲੀ ਜਾਂਦੀ ਆ ਸਵੇਰੇ ਸਾਜਰੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ ਜੀ, ਕਿਉਂਕਿ ਇੱਥੇ ਮੈਂ ਹੁਣ ਵੀ ਕੰਧ ਦੀ ਛਾਂ 'ਚ ਖੜ੍ਹੀ ਸੀ।
ਹਾਂਜੀ, ਲਓ ਜੀ, ਇੱਥੇ ਹੁਣ ਮੈਂ ਕੱਟ ਰਹੀ ਹੈਗੀ ਜੀ ਕੱਦੂ ਦੀ ਸਬਜ਼ੀ। ਅੱਜ ਬਣਾਉਣਾ ਕੱਦੂ, ਅਤੇ ਕੱਲ੍ਹ ਬਣਾਇਆ ਸੀ ਜੀ ਮਟਰ ਪਨੀਰ, ਤਾਂ ਕਰਕੇ ਫਿਰ ਕੱਲ੍ਹ ਹੈਵੀ ਹੋ ਗਿਆ। ਅੱਜ ਮੈਂ ਸੋਚਿਆ ਚਲੋ ਕੁਛ ਹਲਕਾ ਜਿਹਾ ਵੀ ਹ ਕੋਈ ਹਰੀ ਸਬਜ਼ੀ ਬਣਾਈਏ। ਅਤੇ ਬਾਕੀ ਮੈਂ ਆਪਣੇ ਲਈ ਕੱਦੂਆਂ ਦੇ ਨਾਲ ਬਣਾਏ ਸੀ ਚੌਲ, ਅਰਮਾਨ ਅਤੇ ਉਹਦੇ ਡੈਡੀ ਨੇ ਔਰ ਮੰਮੀ ਨੇ ਇਹਨਾਂ ਲਈ ਰੋਟੀ, ਕਿਉਂਕਿ ਮੈਨੂੰ ਕੱਦੂ ਦੀ ਸਬਜ਼ੀ ਦੇ ਨਾਲ ਜੀ ਚੌਲ ਖਾਣੇ ਬਹੁਤ ਵਧੀਆ ਲੱਗਦੇ ਆ। ਕੱਦੂ ਦੀ ਸਬਜ਼ੀ ਚੌਲ ਪਾ ਕੇ, ਦਹੀਂ ਪਾ ਕੇ ਖਾਧੇ ਬਹੁਤ ਸਵਾਦ ਲੱਗਦੇ, ਜਿਵੇਂ ਰਾਜਮਾਂਹ ਚੌਲ ਲੱਗਦੇ ਨੇ, ਕੜ੍ਹੀ ਚੌਲ ਉਸੇ ਤਰ੍ਹਾਂ ਲੱਗਦੇ ਨੇ। ਅਤੇ ਬਾਕੀ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ, ਕਿਉਂਕਿ ਅੱਗੇ ਆਪਾਂ ਮਤਲਬ ਕਿ ਕਈ ਆਪਣੇ ਵਿਊਅਰਸ ਦੇ ਕਮੈਂਟ ਆਏ ਸੀ ਹੈ ਨਾ ਵੀ gurbani ਜਪਣ ਤੋਂ ਬਾਅਦ ਵੀ ਸਾਡੇ ਕੰਮ ਨਹੀਂ ਹੋ ਰਹੀ, ਜਾਂ ਵੀ ਹੈ ਨਾ ਮਨ ਸ਼ਾਂਤ ਨਹੀਂ ਹੋ ਰਿਹਾ, ਜਾਂ ਧਿਆਨ ਨਹੀਂ ਲੱਗ ਰਿਹਾ, ਜਾਂ ਮਨ ਭਟਕਦਾ, ਅਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਅਤੇ ਵੈਸੇ ਤਾਂ ਮੈਂ ਸੋਚਿਆ ਸੀ ਵੀ ਇੱਥੇ ਕੰਮ ਕਰਦੀ ਕਰਦੀ ਤੁਹਾਡੇ ਨਾਲ ਸਾਰੀ ਗੱਲ ਕਰਾਂ, ਪਰ ਨਾ ਪਿੱਛੇ ਪਸ਼ੂਆਂ ਦਾ ਵੀ ਨਹੀਂ ਰੌਲਾ ਬਹੁਤ ਪੈ ਰਿਹਾ ਸੀ, ਕਿਉਂਕਿ ਧਾਰਾਂ ਦਾ ਟਾਈਮ ਸੀ ਜੀ। ਫਿਰ ਧਾਰਾਂ ਦੇ ਟਾਈਮ ਸੱਜਰ ਸੂਈਆਂ ਬਹਿੜੀਆਂ ਤੁਹਾਨੂੰ ਪਤਾ ਵੀ ਰਿੰਗਦੀਆਂ ਨੇ ਹੈ ਨਾ, ਅਤੇ ਉਹਨਾਂ ਨੂੰ ਤਾਂਘ ਹੁੰਦੀ ਹੈ ਵੀ ਛੇਤੀ ਧਾਰ ਦੀ। ਸੋ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਇੱਥੇ ਹਾਲੇ ਮੈਂ ਨਹੀਂ, ਬਾਅਦ 'ਚ ਫਿਰ ਮੈਂ ਬਹਿ ਕੇ ਤੁਹਾਡੇ ਨਾਲ ਬਾਅਦ 'ਚ ਨਿੱਕੀ ਸਾਰੀ ਗੱਲ ਆਪਾਂ ਅੱਗੇ ਵੀਡੀਓ ਜਿਹੜੀ ਬਣਾਈ ਆ। ਅਤੇ ਸੋ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ, ਧਿਆਨ ਨਾਲ ਸੁਣਿਓ, ਸਾਰੀ ਵੀਡੀਓ ਸੁਣਿਓ ਹੈ ਨਾ। ਉਸ ਤੋਂ ਬਾਅਦ ਲਾਈਕ ਕਮੈਂਟ ਸ਼ੇਅਰ ਕਰਕੇ ਵੀ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜਾਂ ਕਿੱਦਾਂ ਦੀ ਤੁਸੀਂ ਚਾਹੁੰਦੇ ਹੋ ਹੋਰ ਵੀਡੀਓ ਆਪਾਂ ਲੈ ਕੇ ਆਈਏ।
ਅਤੇ ਇੱਥੇ ਮੇਰੀ ਸਬਜ਼ੀ ਵੀ ਤਕਰੀਬਨ ਜੀ ਦੇਖੀ ਤੁਸੀਂ ਕੱਟੀ ਜਾ ਚੁੱਕੀ ਆ। ਸਬਜ਼ੀ ਕੱਟ ਕੇ ਪਹਿਲਾਂ ਮੈਨੂੰ ਐਂ ਸੀਗਾ ਵੀ ਮੈਂ ਤੜਕਾ ਵਗੈਰਾ ਚਲੋ ਲਗਾ ਕੇ ਫਿਰ ਉਸ ਤੋਂ ਬਾਅਦ ਰੋਟੀ ਬਣਾ ਲੂੰਗੀ। ਫਿਰ ਪਰ ਮੰਮੀ ਕਹਿੰਦੇ ਚਲੋ ਵੀ ਤੜਕਾ ਮੈਂ ਲਗਾ ਲੈਂਦੀ ਹਾਂ, ਤੂੰ ਗੋਹਾ ਸਿੱਟ ਲਾ, ਕਿਉਂਕਿ ਉਹਨਾਂ ਦੀ ਦੋ ਦਿਨ ਤੋਂ ਜੀ ਸਿਹਤ ਖਰਾਬ ਸੀ। ਸੋ ਕਹਿੰਦੇ ਚਲੋ ਵੀ ਹੁਣ ਮੈਂ ਠੀਕ ਹਾਂ, ਵੈਸੇ ਤਾਂ ਕੱਲ੍ਹ ਨੂੰ ਟੈਸਟ ਕਰਾਉਣੇ ਨੇ ਉਹਨਾਂ ਦੇ ਵੀ। ਅਤੇ ਕਹਿੰਦੇ ਮੈਂ ਠੀਕ ਹਾਂ ਵੀ ਤੂੰ ਚੱਲ ਗੋਹਾ ਸਿੱਟ ਲਾ, ਮੈਂ ਤੜਕਾ ਲਗਾ ਲੈਂਦੀ ਹਾਂ। ਅਤੇ ਫਿਰ ਮੈਂ ਕਿਹਾ ਚਲੋ ਠੀਕ ਹੈ, ਮੈਂ ਫਟਾਫਟ ਮੈਂ ਸਬਜ਼ੀ ਫਿਰ ਕੱਟ ਕੇ ਦੇ ਤੀ ਸੀਗੀ। ਅਤੇ ਮੈਂ ਕਿਹਾ ਪਿਆਜ਼ ਪਿਆਜ਼ ਵਗੈਰਾ ਵੀ ਕੱਟਤੇ ਸੀ, ਮੈਂ ਕਿਹਾ ਵੀ ਚਲੋ ਵੀ ਤੁਸੀਂ ਤੜਕਾ ਤੜਕਾ ਲਗਾ ਲਈ ਹੈ ਨਾ। ਅਤੇ ਚਲੋ ਜੀ, ਵੀਡੀਓ ਅੱਗੇ ਜ਼ਰੂਰ ਦੇਖਿਓ ਪੂਰੀ।
ਹੁਣ ਕੱਢ ਰਹੇ ਹਾਂ ਜੀ ਆਪਾਂ ਧਾਰਾਂ, ਆਥਣ ਦਾ ਵੇਲਾ ਗਾ ਤੇ ਟਾਈਮ ਹੋ ਗਏ ਨੇ ਜੀ ਸਾਢੇ ਛੇ ਦਾ ਟਾਈਮ ਆ। ਤੇ ਇੱਧਰ ਸਾਰੇ ਪਸ਼ੂ ਜੀ ਖੜੇ ਆਰਾਮ ਨਾਲ, ਫੋਗਰ ਚੱਲ ਰਹੇ ਨੇ, ਪੱਖੇ ਬੰਦ ਨੇ ਇਸ ਟਾਈਮ। ਇਸ ਵਾਰੀ ਇੱਕ ਫੁਹਾਰਾ ਲਗਾਇਆ ਜੀ, ਦੇਖੋ ਇਹ ਜ਼ਿਆਦਾ ਮਤਲਬ ਕਿ ਠੰਡਾ ਰੱਖਦਾ, ਇਹ ਚਾਰੋਂ ਸਾਈਡ ਤੋਂ ਹੈਗਾ। ਮੈਂ ਥੋੜਾ ਦਿਖਾਣੇ ਆ, ਦੇਖੋ ਤੁਹਾਨੂੰ ਜ਼ਿਆਦਾ ਮੈਂ ਫੋਨ ਥੱਲੇ ਨਹੀਂ ਕਰ ਸਕਦੀ ਜੀ, ਇਹਦੇ ਚਾਰ ਸਾਈਡਾਂ ਤੋਂ ਪਾਣੀ ਛਿੜਕਦਾ ਇਹ। ਇਸ ਵਾਰੀ ਇੱਕ ਨਵਾਂ ਲਵਾਇਆ ਗਾ। ਹਾਂਜੀ, ਹੁਣ ਚਲੋ ਜੀ ਆਪਾਂ ਅੰਦਰ ਚੱਲਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਜੀ ਬਹਿ ਕੇ। ਤੇ ਪਹਿਲਾਂ ਮੈਂ ਸੋਚਿਆ ਸੀ ਵੀ ਕੰਮ ਕਰਦੇ ਕਰਦੇ ਤੁਹਾਡੇ ਨਾਲ ਗੱਲ ਕਰਾਂਗੇ, ਫਿਰ ਉਦੋਂ ਪਸ਼ੂ ਬਹੁਤ ਗਾਹ ਪਾ ਰਹੇ ਸੀ, ਕਿਉਂਕਿ ਆਪਣੇ ਜਿਹੜੀਆਂ ਸੱਜਰ ਸੂਈਆਂ ਵਹਿੜੀਆਂ ਤੇ ਉਹਨਾਂ ਨੂੰ ਫਿਰ ਇਹ ਹੁੰਦਾ ਨਾ ਵੀ ਧਾਰ ਛੇਤੀ ਚੋ ਲੈਣ, ਤਾਂ ਕਰਕੇ ਫਿਰ ਉਹ ਰੌਲਾ ਜ਼ਿਆਦਾ ਪਾਉਂਦੀਆਂ। ਇੱਕ ਹੈ ਦੋ ਤਿੰਨ, ਫਿਰ ਉਹ ਕਿਸੇ ਦੀ ਗੱਲ ਵੀ ਨਹੀਂ ਸੁਣਨ ਦਿੰਦੀਆਂ। ਫਿਰ ਤਾਂ ਕਰਕੇ ਮੈਂ ਕਿਹਾ ਵੀ ਚਲੋ ਵੀ ਮੈਂ ਬਾਅਦ 'ਚ ਹੀ ਬਹਿ ਕੇ ਆਪਾਂ ਗੱਲ ਕਰਾਂਗੇ। ਤੇ ਫਿਰ ਤਾਂ ਕਰਕੇ ਮੈਂ ਕੰਮ ਕਰਦੇ ਵਕਤ ਫਿਰ ਉਦੋਂ ਤਾਂ ਹੀ ਨਹੀਂ ਤੁਹਾਡੇ ਨਾਲ ਗੱਲ ਸ਼ੇਅਰ ਕਰੀ। ਚਲੋ ਜੀ ਹੁਣ ਆਪਾਂ ਚੱਲਦੇ ਹਾਂ ਅੰਦਰ, ਅੰਦਰ ਬਹਿ ਕੇ ਗੱਲ ਕਰਦੇ ਹਾਂ ਆਪਾਂ। ਹਾਂਜੀ, ਲੋ ਹੁਣ ਆਪਾਂ ਆ ਗਏ ਅੰਦਰ ਜੀ। ਹੁਣ ਮੈਂ ਕਮਰੇ 'ਚ ਬੈਠੀ ਹਾਂ, ਕਿਉਂਕਿ ਬਾਹਰ ਬੈੜੀਆਂ ਰਿੰਗ ਰਹੀਆਂ ਜੀ, ਫਿਰ ਉਹਦਾ ਕਰਕੇ ਮਤਲਬ ਕਿ ਵੀਡੀਓ 'ਚ ਆਵਾਜ਼ ਜਿਹੜੀ ਪ੍ਰੋਪਰ ਫਿਰ ਰਿਕਾਰਡ ਨਹੀਂ ਹੁੰਦੀ, ਤਾਂ ਕਰਕੇ ਫਿਰ ਮੈਂ ਅੰਦਰ ਆ ਕੇ ਬੈਠ ਗਈ ਹਾਂ। ਤੇ ਬਾਕੀ ਜੀ ਆਪਣੇ ਵਿਊਅਰਸ ਦਾ ਕਾਫੀ ਵਾਰ ਕਾਫੀ ਵਿਊਅਰਸ ਦਾ ਕਮੈਂਟ ਆਇਆ, ਮਤਲਬ ਇੱਕ ਵਿਊਅਰਸ ਦਾ ਨਹੀਂ, ਕਾਫੀ ਵਿਊਅਰਸ ਦਾ ਆਪਣਾ ਕਮੈਂਟ ਆਇਆ ਸੀ ਵੀ ਅਸੀਂ ਪਾਠ ਤਾਂ ਕਰਦੇ ਆਂਗੇ ਤੇ ਹਨਾ ਵੀ ਸਾਡਾ ਕੰਮ ਨਹੀਂ ਬਣਦਾ, ਜਾਂ ਸਾਡੇ ਘਰ ਦੇ ਵਿੱਚੋਂ ਕਲੇਸ਼ ਨਹੀਂ ਜਾਂਦਾ, ਜਾਂ ਵੀ ਇੱਕ ਆਪਾਂ ਨੂੰ ਪਿੱਛੇ ਜਿਹੇ ਕਮੈਂਟ ਆਇਆ ਸੀ ਮੈਂ ਪਾਠ ਬਹੁਤ ਕਰਦੀ ਹਾਂ ਪਰ ਗੁੱਸਾ ਵੀ ਬਹੁਤ ਆਉਂਦਾ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਵਾਰ-ਵਾਰ ਕਮੈਂਟ ਆ ਰਹੇ ਨੇ ਇਹ ਇੱਦਾਂ ਦੇ, ਤੇ ਵੀ ਆਪਾਂ ਚਲੋ ਇਹਨਾਂ ਦਾ ਹਨਾ ਰਿਪਲਾਈ ਕਰੀਏ। ਦੇਖੋ ਜੀ, ਮੈਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਵਿਸ਼ਵਾਸ ਆਪਾਂ ਨੂੰ ਰੱਖਣਾ ਪੈਂਦਾ।
ਦੇਖੋ ਜੀ, ਆਪਾਂ ਵਿਸ਼ਵਾਸ ਹੀ ਨਹੀਂ ਕਰਾਂਗੇ ਤੇ ਆਪਾਂ ਮਤਲਬ ਕਿ ਕੋਸ਼ਿਸ਼ ਵੀ ਨਹੀਂ ਕਰਾਂਗੇ ਤਾਂ ਫਿਰ ਉਸ ਚੀਜ਼ ਦਾ ਹੋਣਾ ਜਾਂ ਕੰਮ ਦਾ ਹੋਣਾ, ਜਾਂ ਆਪਣੇ ਆਪ ਨੂੰ ਪੋਜ਼ੀਟਿਵ ਨਹੀਂ ਰੱਖਾਂਗੇ, ਨੈਗੇਟਿਵ ਹੀ ਅਗਰ ਸੋਚੀ ਜਾਵਾਂਗੇ ਹਰ ਟਾਈਮ ਵੀ ਇੱਦਾਂ ਹੋਊਗਾ ਕਿ ਨਹੀਂ ਹੋਊਗਾ। ਜਦੋਂ ਆਪਾਂ gurbani ਜਪ ਰਹੇ ਹਾਂ ਨਾ, ਤਾਂ ਫਿਰ ਇਹ ਸੋਚੋ ਵੀ ਮੈਂ ਹੁਣ ਚਿੰਤਾ ਕਰਨੀ ਨਹੀਂ, ਮੈਂ ਤਾਂ ਹੁਣ ਗੁਰੂ ਸਾਹਿਬ 'ਤੇ ਛੱਡ ਦੇਣਾ। ਜੇ ਤੁਹਾਡੇ ਦਿਮਾਗ 'ਚ ਗੱਲ ਆਉਂਦੀ ਵੀ ਹੈ ਤਾਂ ਹੀ ਜੇ ਅੱਜ ਮੈਂ ਥੋੜ੍ਹਾ ਜਿਹਾ ਆਪਾਂ ਉੱਚੀ ਹੈ ਨਾ ਜਾਂ ਕਲੀਅਰ ਆਪਾਂ ਇਸ ਟੋਪਿਕ 'ਤੇ ਗੱਲ ਕਰਾਂਗੇ। ਅਗਰ ਮੈਂ ਆਪਣੀ ਗੱਲ ਕਰਾਂ ਜੀ, ਤੁਸੀਂ ਸਾਡੀ ਫਸਟ ਵੀਡੀਓ ਤੋਂ ਵੀ ਦੇਖ ਸਕਦੇ ਹੋ ਹੈ ਨਾ ਵੀ ਉਦੋਂ ਤੋਂ ਉਦੋਂ ਬਾਅਦ ਆਪਾਂ ਕਾਫੀ ਕੰਮ ਕਰਵਾਏ ਘਰ ਦੇ ਵੀ, ਜਾਂ ਅਗਰ ਮੈਂ ਤੁਹਾਨੂੰ ਪਹਿਲਾਂ, ਖੈਰ ਪਹਿਲਾਂ ਕਦੇ ਵੀਡੀਓ ਨਹੀਂ ਬਣਾਈ, ਲੇਕਿਨ ਅਗਰ ਸ਼ੁਰੂ ਤੋਂ ਅਗਰ ਮੈਂ ਤੁਹਾਨੂੰ ਸਾਡੀ ਲਾਈਫ ਦਿਖਾਉਂਦੀ, ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਮੈਂ ਕਹਾਂ ਬਹੁਤ ਫਰਕ ਪੈ ਗਿਆ ਜੀ। ਕਾਰਨ ਕੀ ਸੀ, ਵਜ੍ਹਾ ਕੀ ਸੀ, ਕਿਵੇਂ ਹੋਇਆ? gurbani ਦੇ ਨਾਲ ਜੁੜਨ ਨਾਲ ਹੀ ਹੋਇਆ ਜੀ। ਗੁਰੂ ਸਾਹਿਬ ਨੇ ਕੀਤਾ ਸਭ ਕੁਛ, ਵਿਸ਼ਵਾਸ ਰੱਖਿਆ। ਸ਼ੁਰੂ 'ਚ ਮੈਨੂੰ ਵੀ ਵਿਸ਼ਵਾਸ ਨਹੀਂ ਸੀ ਜੀ, ਮੈਂ ਪਹਿਲਾਂ ਵੀ ਕਈ ਵਾਰੀ ਵੀਡੀਓ 'ਚ ਕਿਹਾ ਪਿਆ ਕਿ ਮੈਂ ਪਰ ਮੈਂ ਪਾਠ ਕਰਕੇ ਹਮੇਸ਼ਾ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕੀਤੀ ਹੈ ਵੀ ਗੁਰੂ ਸਾਹਿਬ ਜੀ ਤੁਸੀਂ ਹੀ ਮੇਰਾ ਵਿਸ਼ਵਾਸ ਬਣਾਉਣਾ, ਮੈਂ ਤੁਹਾਡੇ ਲੜ ਲੱਗੀ ਹਾਂ ਅਤੇ ਤੁਸੀਂ ਕਿਰਪਾ ਕਰਿਓ ਕਿ ਮੇਰਾ ਵਿਸ਼ਵਾਸ ਟੁੱਟੇ ਨਾ। ਤੁਸੀਂ ਆਪਦੇ ਹੋਣ ਦਾ ਸਬੂਤ ਮੈਨੂੰ ਤੁਸੀਂ ਦੇਣਾ, ਮੈਨੂੰ ਨਹੀਂ ਪਤਾ ਰੱਬ ਹੁੰਦਾ ਕਿ ਨਹੀਂ ਹੁੰਦਾ। ਮੈਂ ਹਮੇਸ਼ਾ ਹੀ ਅਰਦਾਸ ਕਰਦੀ ਹੁੰਦੀ ਸੀ ਅਤੇ ਪਰਮਾਤਮਾ ਨੇ ਮੈਨੂੰ ਇੱਕ ਵਾਰੀ ਨਹੀਂ ਜੀ, ਕਈ ਵਾਰੀ ਆਪਦੇ ਹੋਣ ਦਾ ਪਰਮਾਤਮਾ ਨੇ ਅੰਗ ਸੰਗ ਹੋਣ ਦਾ ਕਈ ਵਾਰੀ ਮੈਂ ਕਹੂੰਗੀ ਵੀ ਮੈਂ ਮੈਨੂੰ ਮਹਿਸੂਸ ਇਹ ਚੀਜ਼ ਹੋਈ ਆ ਹੈ ਨਾ ਵੀ ਜਿਵੇਂ ਕੋਈ ਕੰਮ ਅੜਿਆ ਹੁੰਦਾ ਮਹਿਸੂਸ, ਮਤਲਬ ਮੈਂ ਇਹ ਨਹੀਂ ਕਹੂੰਗੀ ਕਿ ਮੈਨੂੰ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ ਜਾਂ ਹੈ ਨਾ, ਕਿਉਂਕਿ ਕਹਿੰਦੇ ਹੁੰਦੇ ਉਹਦੇ ਲਈ ਤਾਂ ਬਹੁਤ ਵੱਡੀ ਕਿਸਮਤ ਚਾਹੀਦੀ ਅਤੇ ਬਹੁਤ ਨੇਕ ਕਰਮ ਚਾਹੀਦੇ ਨੇ ਆਪਣੇ। ਅਤੇ ਗੱਲ ਇੱਦਾਂ ਵੀ ਜੇ ਜਦੋਂ ਕੋਈ ਵੀ ਕੰਮ ਸੋਚਦੀ ਸੀ ਵੀ ਜਾਂ ਆਹ ਕੰਮ ਇੱਦਾਂ ਹੋ ਜਾਵੇ ਵਧੀਆ, ਆਹ ਕੰਮ ਇੱਦਾਂ ਕਰਨਾ, ਤਾਂ ਪਰਮਾਤਮਾ ਨੇ ਉਹ ਹਮੇਸ਼ਾ ਕੰਮ ਗੁਰੂ ਸਾਹਿਬ ਨੇ ਅੰਗ ਸੰਗ ਹੋ ਕੇ ਆਪ ਕਰਵਾਇਆ ਪਰਮਾਤਮਾ ਨੇ। ਦੇਖੋ ਜੀ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ ਨਾ, ਅਗਰ ਤੁਸੀਂ ਡੇਲੀ ਦਾ ਇੱਕ ਘਰੇ ਕਰਦੇ ਹੋ, ਵੈਸੇ ਤਾਂ ਤੁਸੀਂ ਪਾਠ ਡੇਲੀ ਕਰਿਆ ਕਰੋ, ਜਿਵੇਂ ਜਪਜੀ ਸਾਹਿਬ ਆ ਜਾਂ ਚੌਪਈ ਸਾਹਿਬ ਜਾਂ ਰਹਿਰਾਸ ਸਾਹਿਬ ਜਾਂ ਮੂਲ ਮੰਤਰ ਸਾਹਿਬ ਕਰ ਲਿਆ ਕਰੋ, ਬਾਅਦ ਦੀ ਸੇਵਾ ਤਾਂ ਜਦੋਂ ਪਰਮਾਤਮਾ ਨੇ ਆਪ ਹੀ ਲੈ ਲੈਣੀ ਹੈ। ਜਾਂ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਆ, ਸੁਖਮਨੀ ਸਾਹਿਬ ਸਾਰੇ ਸੁੱਖਾਂ ਦੀ ਮਨੀ ਹੈ। ਕੋਈ ਵੀ ਕੰਮ ਤੁਹਾਡਾ ਨਹੀਂ ਬਣਦਾ, ਚਾਹੇ ਆਪਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ, ਚਾਹੇ ਆਪਣੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਚਾਹੇ ਆਪਣਾ ਮਤਲਬ ਕਾਰੋਬਾਰ ਵਿੱਚ ਵਾਧਾ ਨਹੀਂ ਹੁੰਦਾ, ਜਾਂ ਆਪਣੇ ਬੱਚਿਆਂ ਦੇ ਲਈ ਹੈ ਨਾ ਕੋਈ ਵੀ ਦੁਨਿਆਵੀ ਦੁਨਿਆਵੀ ਮਤਲਬ ਕੋਈ ਵੀ ਆਪਣੀ ਜਿਹੜੀ ਘਰ ਦੀ ਜਾਂ ਪਰਿਵਾਰ ਦੇ ਸੰਬੰਧ ਜਾਂ ਰਿਸ਼ਤੇਦਾਰਾਂ ਦੇ ਸੰਬੰਧ ਜਾਂ ਆਪਣੀ ਜ਼ਿੰਦਗੀ ਦੇ ਸੰਬੰਧ ਜੋ ਵੀ ਆਪਣੀ ਖੁਆਹਿਸ਼ ਹੈ ਜੋ ਦੁਨਿਆਵੀ ਹੈ, ਅਗਰ ਉਹਨੂੰ ਪੂਰਾ ਕਰਨ ਵਾਸਤੇ ਆਪਾਂ ਹਾਂ ਜੇ ਆਵਾਜ਼ ਦਾ ਡਿਸਟਰਬ ਹੋਇਆ ਤਾਂ ਪਲੀਜ਼ ਐਡਜਸਟ ਕਰ ਲਿਓ ਹੈ ਨਾ। ਅਤੇ ਜੇ ਆਪਾਂ ਉਹਨੂੰ ਪੂਰਾ ਕਰਨ ਵਾਸਤੇ ਆਪਾਂ ਡੇਲੀ ਦਾ ਇੱਕ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਰੋਜ਼ ਘਰੇ ਕਰਦੇ ਹਾਂ। ਅਤੇ ਇੱਕ ਮਿੰਟ ਜੀ, ਅਰਮਾਨ ਇਹਨੂੰ ਮਾੜਾ ਜਿਹਾ ਘੂਰੀ ਐ ਸ਼ੈਲੀ ਨੂੰ।
ਉਹ ਜੀ ਮੈਂ ਬੋਲ ਰਹੀ ਹਾਂ ਨਾ, ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਕੌਣ ਆ ਗਿਆ। ਮੈਂ ਉੱਚੀ ਉੱਚੀ ਬੋਲ ਕੇ ਤੁਹਾਨੂੰ ਸਮਝਾ ਰਹੀ ਹਾਂ, ਉਹਨੂੰ ਐਂ ਲੱਗਦਾ ਵੀ ਬਾਹਰ ਕੋਈ ਆ ਗਿਆ। ਐਲਾ ਮੇਰੇ ਸਾਹਮਣੇ ਬੈਠੀ ਹੈ। ਹਾਂਜੀ, ਤੇ ਜੇ ਡੇਲੀ ਦਾ ਸੁਖਮਨੀ ਸਾਹਿਬ ਦਾ ਇੱਕ ਪਾਠ ਆਪਾਂ ਕਰਦੇ ਹਾਂ ਜੀ ਘਰ ਦੇ ਵਿੱਚ, ਤੇ ਜਲ ਰੱਖ ਕੇ, ਹੈ ਨਾ ਜੀ, ਜਲ ਰੱਖ ਕੇ ਆਪਾਂ ਪਾਠ ਕਰਦੇ ਹਾਂ ਪੂਰਾ ਇੱਕ ਡੇਲੀ ਦਾ ਸੁਖਮਨੀ ਸਾਹਿਬ ਦਾ, ਤੇ ਉਹ ਜਲ ਆਪ ਪੀਂਦੇ ਹਾਂ, ਪਰਿਵਾਰ ਨੂੰ ਛਕਾਉਂਦੇ ਹਾਂ, ਤੇ ਘਰ ਦੇ ਵਿੱਚ ਉਹਦਾ ਆਪਾਂ ਹੈ ਨਾ ਜਲ ਦਾ ਛਿੱਟਾ ਵੀ ਦਿੰਦੇ ਹਾਂ, ਤਾਂ ਤੁਸੀਂ ਆਪ ਮਹਿਸੂਸ ਕਰੋਗੇ ਵੀ ਆਪਣੇ ਘਰ ਦੇ ਵਿੱਚੋਂ ਜਿਹੜੇ ਦੁੱਖ ਤਕਲੀਫਾਂ ਸਭ ਦਰਦ ਸਭ ਦੂਰ ਹੋਣ ਲੱਗ ਜਾਣਗੇ ਜੀ। ਮੈਂ ਇਹ ਚੀਜ਼ਾਂ ਆਪ ਕੀਤੀਆਂ ਨੇ, ਹੈ ਨਾ। ਮੈਂ ਹਮੇਸ਼ਾ ਜਲ ਰੱਖ ਕੇ ਕੋਲ ਪਾਠ ਕਰਦੀ ਹਾਂ, ਤੇ ਵੈਸੇ ਜਿਹੜੀਆਂ ਵੀਡੀਓ ਮੈਂ ਅੱਜ ਤੱਕ ਜਿਹੜੀਆਂ ਬਣਾਈਆਂ ਉਹਨਾਂ ਵਿੱਚ ਮੈਂ ਨਹੀਂ ਰੱਖਿਆ, ਕਿਉਂਕਿ ਕਈ ਵਾਰੀ ਜੀ ਤੁਹਾਨੂੰ ਪਤਾ ਹੀ ਆ ਕਈ ਲੋਕ ਇੱਦਾਂ ਦੇ ਹੁੰਦੇ ਆ, ਉਹਨਾਂ ਦੀ ਸੋਚ ਥੋੜ੍ਹੀ ਹੁੰਦੀ ਹੈ ਕਿ ਉਹਨਾਂ ਨੇ ਹਰ ਇੱਕ ਗੱਲ 'ਤੇ ਕੁਐਸਚਨ ਕਰਨਾ ਹੀ ਹੁੰਦਾ ਹਰ ਗੱਲ 'ਤੇ, ਹੈ ਨਾ। ਸੋ ਤਾਂ ਕਰਕੇ ਵੀ ਮੈਂ ਵੀਡੀਓ 'ਚ ਕਦੇ, ਪਰ ਮੇਰੀ ਉਹ ਮਨ ਦੀ ਸ਼ਰਧਾ, ਮੈਨੂੰ ਇਹ ਮਹਿਸੂਸ ਹੁੰਦਾ ਕਿ ਜਦੋਂ ਬਾਣੀ ਜਪਦੀ ਹਾਂ ਜਿਹੜਾ ਜਲ ਉਹ ਪਵਿੱਤਰ ਹੋ ਜਾਂਦਾ, ਅਤੇ ਉਹ ਪਵਿੱਤਰ ਜਲ ਦੇ ਨਾਲ ਜਿਹੜਾ ਗਾ ਸਾਡੇ ਰੋਗ ਦੁੱਖ ਦਰਦ ਸਭ ਘਟਦੇ ਨੇ। ਮੇਰਾ ਵਿਸ਼ਵਾਸ ਆ, ਮੇਰਾ ਗੁਰੂ 'ਚ ਵਿਸ਼ਵਾਸ ਆ, ਹੈ ਨਾ, ਉਹ ਮੇਰੀ ਸ਼ਰਧਾ ਮੇਰੇ ਪਰਮਾਤਮਾ ਦੇ ਪ੍ਰਤੀ। ਅਤੇ ਤੁਸੀਂ ਮਤਲਬ ਡੇਲੀ ਪਾਠ ਕਰਿਆ ਕਰੋ ਅਤੇ ਵਿਸ਼ਵਾਸ ਰੱਖੋ, ਅਟਿੱਲ ਵਿਸ਼ਵਾਸ ਰੱਖੋ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ। ਇੱਕ ਚੀਜ਼ ਅੱਛਾ ਜ਼ਰੂਰ ਕਰਿਆ ਕਰੋ, ਮੈਂ ਜਦੋਂ ਪਾਠ ਕਰਦੀ ਹਾਂ ਨਾ, ਪਾਠ ਕਰਨ ਤੋਂ ਬਾਅਦ ਜਦੋਂ ਮੈਂ ਅਰਦਾਸ ਕਰਦੀ ਹਾਂ, ਅਰਦਾਸ ਕਰਨ ਦੇ ਟਾਈਮ ਨਾ ਮਤਲਬ ਐਂਡ ਦੇ ਵਿੱਚ ਮਤਲਬ ਜਦੋਂ ਜਦੋਂ ਆਪਾਂ ਮੱਥਾ ਟੇਕਦੇ ਹਾਂ ਨਾ, ਤੁਸੀਂ ਦੇਖਿਆ ਹੋਣਾ ਕਿਵੇਂ ਰਿੰਗ ਰਹੀ ਹੈ। ਅਤੇ ਜਦੋਂ ਮੈਂ ਐਂਡ 'ਤੇ ਮੱਥਾ ਟੇਕਦੀ ਹਾਂ ਨਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ, ਤਾਂ ਮੈਂ ਅੱਖਾਂ ਬੰਦ ਕਰਕੇ ਮਹਿਸੂਸ ਕਰਦੀ ਹਾਂ, ਤੁਸੀਂ ਵੀ ਮਹਿਸੂਸ ਕਰਿਆ ਕਰੋ। ਮੈਂ ਇਹ ਮਹਿਸੂਸ ਕਰਦੀ ਹਾਂ ਕਿ ਦਸਵੇਂ ਪਾਤਸ਼ਾਹ ਜੀ ਨਾ ਸਾਹਮਣੇ ਖੜ੍ਹੇ ਆ ਅਤੇ ਉਹਨਾਂ ਦੇ ਚਰਨਾਂ ਦੇ ਵਿੱਚ ਮੈਂ ਆਪਣਾ ਮਤਲਬ ਸਿਰ ਰੱਖ ਕੇ ਮੱਥਾ ਟੇਕ ਰਹੀ ਹਾਂ, ਉਹਨਾਂ ਦੇ ਚਰਨਾਂ ਨੂੰ ਮਤਲਬ ਕਿ ਆਪਦੇ ਮੱਥੇ ਨਾਲ ਛੂਹ ਕੇ ਮੈਂ ਮੱਥਾ ਟੇਕ ਰਹੀ ਹਾਂ, ਹੈ ਨਾ। ਤਾਂ ਵੀ ਮੈਂ ਮਹਿਸੂਸ ਕਰਦੀ ਹਾਂ। ਤੁਸੀਂ ਵੀ ਅੱਖਾਂ ਬੰਦ ਕਰਕੇ ਐਂਡ 'ਤੇ ਮੱਥਾ ਟੇਕਦੇ ਹੋ, ਅਰਦਾਸ ਕਰਦੇ ਹੋ, ਉਦੋਂ ਇਹ ਮਹਿਸੂਸ ਕਰਿਆ ਕਰੋ, ਗੁਰੂ ਸਾਹਿਬ ਦਾ ਰੂਪ ਦੇਖਿਆ ਕਰੋ, ਦਸਵੇਂ ਪਾਤਸ਼ਾਹ ਜੀ ਦਾ ਰੂਪ ਦੇਖਿਆ ਕਰੋ, ਮਹਿਸੂਸ ਕਰਿਆ ਕਰੋ ਇਸ ਚੀਜ਼ ਨੂੰ। ਤੁਸੀਂ ਦੇਖੋਗੇ ਇੱਕ ਦੋ ਦਿਨ ਤੁਸੀਂ ਟਰਾਈ ਕਰੋਗੇ ਨਾ, ਹੌਲੀ ਹੌਲੀ ਤੁਹਾਡੇ ਨਾ ਮਤਲਬ ਕਿ ਬੰਦ ਅੱਖਾਂ ਦੇ ਵਿੱਚ ਤੁਹਾਨੂੰ ਉਹ ਤਸਵੀਰ ਗੁਰੂ ਸਾਹਿਬ ਦੀ ਬਣਨੀ ਸ਼ੁਰੂ ਹੋ ਜੂਗੀ, ਕਿਉਂਕਿ ਮੈਂ ਇਹ ਚੀਜ਼ ਆਪ ਕਰਦੀ ਹਾਂ ਜੀ, ਅਤੇ ਮਤਲਬ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਉਸ ਟਾਈਮ ਬਹੁਤ ਜ਼ਿਆਦਾ, ਹੈ ਨਾ, ਜਦੋਂ ਆਪਾਂ ਬੰਦ ਅੱਖਾਂ ਕਰਕੇ ਗੁਰੂ ਸਾਹਿਬ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਗੁਰੂ ਸਾਹਿਬ ਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਰਮਾਤਮਾ ਵੀ ਫਿਰ ਆਪਣੀ ਖੁਆਇਸ਼ ਜ਼ਰੂਰ ਪੂਰੀ ਕਰਦੇ ਨੇ। ਸੋ ਵਿਸ਼ਵਾਸ ਰੱਖੋ ਜੀ, ਇਹ ਨਹੀਂ ਹੈਗਾ gurbani ਅਗਰ ਆਪਾਂ ਸੋਚ ਲਈਏ ਅੱਜ ਪਾਠ ਕਰ ਲਿਆ ਤਾਂ ਕੱਲ੍ਹ ਨੂੰ ਆਪਣਾ ਕੰਮ ਬਣ ਜੂ, ਜਾਂ ਜਾਂ ਆਪਾਂ ਕਹੀਏ ਇੱਕ ਮਹੀਨਾ ਪਾਠ ਕਰ ਲਿਆ ਕੰਮ ਬਣ ਜੂ, ਜਾਂ ਆਪਾਂ ਕਹੀਏ ਇੱਕ ਸਾਲ। ਮੈਂ ਅਗਰ ਆਪਣੀ ਗੱਲ ਕਰਾਂ ਜੀ, ਮੈਂ ਸ਼ੁਰੂ ਦੇ ਵਿੱਚ ਢਾਈ ਤੋਂ ਤਿੰਨ ਸਾਲ ਲਗਾਤਾਰ ਮਤਲਬ ਕਿ ਪਾਠ ਕਰਿਆ, ਉਸ ਤੋਂ ਬਾਅਦ ਜਾ ਕੇ ਜੀ ਸਾਡੇ ਕੰਮ ਜਿਹੜੇ ਬਣਨੇ ਸ਼ੁਰੂ ਹੋਏ ਨੇ। ਢਾਈ ਤੋਂ ਤਿੰਨ ਸਾਲ ਲਗਾਤਾਰ ਮੈਂ ਪਾਠ ਕਰਿਆ, ਉਦੋਂ ਮੈਨੂੰ ਕੋਈ ਖਾਸ ਫਰਕ ਮਹਿਸੂਸ ਨਹੀਂ ਹੋਇਆ, ਪਰ ਮੈਂ ਪਾਠ ਨਹੀਂ ਛੱਡਿਆ ਸੀ। ਲੇਕਿਨ ਉਸ ਤੋਂ ਬਾਅਦ ਹੌਲੀ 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 ਕਰਦੇ ਹੁਣ ਇੰਨੀ ਇੰਨੀ ਕੁ ਮਹਾਰਾਜ ਦੀ ਕਿਰਪਾ ਹੈ ਜੀ, ਕ ਬਸ ਇੰਨਾ ਕੁ ਧਿਆਨ ਰੱਖਣਾ ਪਾਠ ਕਰਦੇ ਵਕਤ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਬੁਰਾ ਨਹੀਂ ਸੋਚਣਾ, ਬਸ ਆਪਣੇ ਕੰਮ ਵੱਲ ਧਿਆਨ ਦੇਣਾ ਅਤੇ ਮਤਲਬ ਕਿ ਆਪ ਕਾਮਯਾਬ ਹੋਣ ਦੀ ਕੋਸ਼ਿਸ਼ ਕਰਨੀ ਆ, ਨਾ ਕਿ ਕਿਸੇ ਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਨੀ ਆ। ਕੋਸ਼ਿਸ਼ ਕਰਨੀ ਆ gurbani ਦੇ ਵਿੱਚ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਹੁਕਮ ਦਿੱਤੇ ਨੇ ਮਹਾਰਾਜ ਜੀ ਨੇ, ਅਤੇ ਉਹ ਆਪਾਂ ਮੰਨਣੇ ਆ, ਉਵੇਂ ਆਪਣੀ ਜ਼ਿੰਦਗੀ ਨੂੰ ਢਾਲਣ ਦੀ ਕੋਸ਼ਿਸ਼ ਕਰਨੀ ਆ। ਅਤੇ ਕਿਉਂਕਿ ਪਤਾ ਕੀ ਹੈ, ਕੁਐਸਚਨ ਨਾ ਬਾਰ-ਬਾਰ ਬਾਰ-ਬਾਰ ਆ ਰਹੀ ਸੀ ਅਤੇ ਫਿਰ ਬਾਰ-ਬਾਰ ਨਾ ਕਮੈਂਟਾਂ ਦੇ ਵਿੱਚ ਜੀ ਜਵਾਬ ਦੇਣਾ ਥੋੜ੍ਹਾ ਔਖਾ ਹੋ ਜਾਂਦਾ ਹੈ ਨਾ, ਤਾਂ ਕਰਕੇ ਮੈਂ ਕਿਹਾ ਚਲੋ ਮੈਂ ਦੁਬਾਰਾ ਇਸ ਚੀਜ਼ 'ਤੇ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਮੇਰੀ ਇਹੀ ਰਿਕੁਐਸਟ ਆ ਤੁਹਾਡੇ ਅੱਗੇ ਕਿ ਪਲੀਜ਼ ਪਾਠ ਕਰਿਆ ਕਰੋ। ਪਾਠ ਕਰਨ ਦੇ ਨਾਲ ਮਤਲਬ ਉਸ ਚੀਜ਼ ਨੂੰ ਮੰਨਿਆ ਕਰੋ, ਮੰਨਣ ਦੇ ਨਾਲ ਉਹਨੂੰ ਆਪਣੀ ਜ਼ਿੰਦਗੀ 'ਚ ਧਿਆਇਆ ਵੀ ਕਰੋ ਉਸ ਚੀਜ਼ ਨੂੰ, ਮਤਲਬ ਕਿ ਉਸ ਚੀਜ਼ ਲਾਗੂ ਕਰਿਆ ਕਰੋ ਉਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਅਤੇ ਮਿਹਨਤ ਜ਼ਰੂਰ ਕਰੋ। ਅਤੇ ਫਿਰ ਉਹਦੇ ਨਾਲ ਜੀ ਇਹ ਪਰਮਾ ਕਹਿੰਦੇ ਪਰਮਾਤਮਾ ਕਹਿੰਦੇ ਆ ਵੀ ਤੂੰ ਕਰਮ ਕਰ, ਫਲ ਦੀ ਚਿੰਤਾ ਨਾ ਕਰ, ਫਲ ਪਰਮਾਤਮਾ ਨੇ ਦੇਣਾ ਜੀ। ਅਤੇ ਜੇ ਤੁਸੀਂ ਸੱਚੇ ਮਨ ਨਾਲ ਕਰਮ ਕਰੋਗੇ, ਹੈ ਨਾ, ਪਾਠ ਕਰੋਗੇ, ਗੁਰੂ ਸਾਹਿਬ ਨੂੰ ਧਿਆਓਗੇ, ਮਹਾਰਾਜ 'ਤੇ ਵਿਸ਼ਵਾਸ ਰੱਖੋ। ਨਹੀਂ ਵੀ ਹੈ ਤਾਂ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਕਰੋ ਵੀ ਮਹਾਰਾਜ ਜੀ ਮੈਨੂੰ ਵਿਸ਼ਵਾਸ ਨਹੀਂ ਹੈ, ਕਿਉਂਕਿ ਦੇਖੋ ਗੁਰੂ ਸਾਹਿਬ ਦਿਲਾਂ ਦੀ ਜਾਣਨਹਾਰ ਨੇ, ਉਹਨਾਂ ਨੂੰ ਆਪਣੇ ਦਿਲਾਂ ਦੀ ਸਾਰੀ ਗੱਲ ਪਤਾ, ਆਪਾਂ ਉਹਨਾਂ ਤੋਂ ਕੁਛ ਨਹੀਂ ਲੁਕੋ ਸਕਦੇ। ਸੋ ਆਪਾਂ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਜੀ ਕਿ ਤੁਸੀਂ ਹੀ ਮੇਰਾ ਵਿਸ਼ਵਾਸ ਬਣਾਉਣਾ। ਮੈਂ ਜੀ ਇਹ ਜਿਹੜੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੇਰੀ ਜ਼ਿੰਦਗੀ ਦੀਆਂ ਆਪ ਦੇ ਐਕਸਪੀਰੀਅੰਸ ਨੇ, ਮੇਰੇ ਆਪ ਦੀ ਜ਼ਿੰਦਗੀ ਦੀਆਂ ਹੰਢਾਈਆਂ ਹੋਈਆਂ ਚੀਜ਼ਾਂ ਨੇ। ਮੈਂ ਅਗਰ ਕਹਾਂ ਜੀ, ਮਹਾਰਾਜ ਨੇ ਬਾਣੀ ਦੇ ਵਿੱਚ ਵੀ ਕਿਹਾ ਵੀ ਤੇਰੇ ਸੌਖੇ ਟਾਈਮ ਤਾਂ ਤੇਰੇ ਨਾਲ ਸਭ ਖੜਨਗੇ, ਲੇਕਿਨ ਔਖੇ ਟਾਈਮ ਤੇਰੇ ਨਾਲ ਕੋਈ ਨਹੀਂ ਖੜੂਗਾ। ਇਹ ਬਾਣੀ ਵਿੱਚ ਵੀ ਆਉਂਦਾ ਜੀ। ਸੋ ਪਰਮਾਤਮਾ ਹੀ ਹੈ ਜੋ ਆਪਾਂ ਨੂੰ ਹਰ ਟਾਈਮ ਦੁੱਖ ਤੇ ਸੁੱਖ ਦੇ ਵਿੱਚ ਪਰਮਾਤਮਾ ਹੀ ਆਪਣੇ ਅੰਗ ਸੰਗ ਖੜਦੇ ਨੇ, ਮਹਾਰਾਜ ਹੀ ਆਪਣਾ ਸਾਥ ਦਿੰਦੇ ਨੇ, ਗੁਰੂ ਸਾਹਿਬ ਹੀ ਆਪਾਂ ਨੂੰ ਹਰ ਮੁਸ਼ਕਿਲ ਚੋਂ ਕੱਢਦੇ ਨੇ। ਅੱਛਾ, ਬਾਣੀ ਜਪਣ ਦੇ ਨਾਲ ਦੇਖੋ ਜੋ ਪੈਸਾ ਨਾ, ਜੇ ਪੈਸਾ ਆਪਣੇ ਕੋਲੇ, ਉਹਦੇ ਨਾਲ ਆਪਣਾ ਲੋਕ ਸੁਧਰ ਜਾਂਦਾ। ਲੋਕ ਕਿਹੜਾ? ਜਿਹੜਾ ਇਸ ਟਾਈਮ ਆਪਾਂ ਹੰਢਾ ਰਹੇ ਹਾਂ, ਧਰਤੀ 'ਤੇ ਰਹਿੰਦੇ ਹਾਂ, ਇਹਨੂੰ ਲੋਕ ਕਹਿੰਦੇ ਨੇ। ਜਿਹੜਾ ਜੀ ਦੇਖੋ ਆਪਣੀ ਮੌਤ ਤੋਂ ਬਾਅਦ ਜਦੋਂ ਆਪਣੀ ਰੂਹ ਜਿੱਥੇ ਜਾਂਦੀ ਆ, ਉਹਨੂੰ ਪਰਲੋਕ ਕਹਿੰਦੇ ਨੇ। gurbani ਜਪਣ ਨਾਲ ਆਪਣਾ ਨਾ ਸਿਰਫ ਲੋਕ ਸੁਧਰੂਗਾ ਬਲਕਿ ਪਰਲੋਕ ਵੀ ਸੁਧਰ ਜੂਗਾ। ਪੈਸੇ ਨਾਲ ਸਿਰਫ ਲੋਕ ਸੁਧਰੂਗਾ, ਲੇਕਿਨ ਬਾਣੀ ਦੇ ਨਾਲ ਲੋਕ ਤੇ ਪਰਲੋਕ ਦੋਨੋਂ ਸੁਧਰ ਜਾਣਗੇ। ਸੋ ਆਪਾਂ ਮਿਹਨਤ ਵੀ ਕਰੀਏ, ਉਹਦੇ ਨਾਲ ਨਾਲ ਆਪਦਾ ਲੋਕ ਤੇ ਪਰਲੋਕ ਸੁਧਾਰਨ ਵਾਸਤੇ ਵੀ ਆਪਾਂ ਹੈ ਨਾ ਗੁਰੂ ਸਾਹਿਬ ਦਾ ਨਾਮ ਜ਼ਰੂਰ ਲਈਏ। ਸੋ ਇਹੀ ਚੀਜ਼ ਸੀ ਜੀ ਅੱਜ ਮੈਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਸੀ।
ਤੇ ਬਾਕੀ ਹੋਰ ਵੀ ਅਗਰ gurbani ਦੇ ਸੰਬੰਧਿਤ ਤੁਸੀਂ ਚਾਹੁੰਦੇ ਹੋ ਜਾਂ ਸੱਚੀਆਂ ਸਟੋਰੀਆਂ ਜਿਹੜੀਆਂ ਹਨਾ ਵੀ ਆਪਾਂ ਤੁਹਾਡੇ ਲਈ ਲੈ ਕੇ ਆਈਏ, ਜਿਹਦੇ ਨਾਲ ਹੋਰ ਆਪਣਾ ਐ ਹੁੰਦਾ ਵੀ ਆਪਾਂ ਨੂੰ ਇੱਕ ਲਗਨ ਬਣ ਜਾਂਦੀ ਹੈ। ਜਾਂ ਇੱਕ ਚੀਜ਼ ਮੈਂ ਤੁਹਾਨੂੰ ਇਹ ਜ਼ਰੂਰ ਕਹੂੰਗੀ ਵੀ ਅਗਰ ਤੁਹਾਡਾ ਮਨ ਨਹੀਂ ਕਰਦਾ ਨਾ ਪਾਠ ਕਰਨ ਨੂੰ, ਤੁਹਾਡੇ ਕੋਲ ਫੋਨ ਹੈਗਾ, ਐਂਡਰੋਇਡ ਫੋਨ ਦੇ ਵਿੱਚ ਤੁਸੀਂ ਬਾਣੀ ਲਾ ਕੇ ਪਾਠ ਸੁਣ ਲਿਆ ਕਰੋ। ਉਹਦੇ ਨਾਲ ਹੌਲੀ ਹੌਲੀ ਤੁਹਾਡਾ ਆਪਣਾ ਆਪ ਵੀ ਮਨ ਬਣਨ ਲੱਗ ਜਾਊਗਾ ਕਿ ਮੈਂ ਵੀ ਬਾਣੀ ਜਪਾਂ। ਜਾਂ ਫਿਰ ਤੁਸੀਂ ਅਗਰ ਚਾਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਅਗਰ ਕੋਈ ਪਾਠ ਤੁਸੀਂ ਚਾਹੁੰਦੇ ਹੋ ਵੀ ਮੈਂ ਆਪਾਂ ਵੀ ਪਾਠ ਦੀ ਕੋਈ ਵੀਡੀਓ ਲੈ ਕੇ ਆਈਏ, ਤਾਂ ਫਿਰ ਆਪਾਂ ਉਸੇ ਪਾਠ ਦੇ ਸੰਬੰਧਿਤ ਗੁਰਬਾ ਉਸੇ gurbani ਦੀ ਵੀਡੀਓ ਆਪਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਕਰਵਾਉਣ ਵਾਲੇ ਤਾਂ ਗੁਰੂ ਸਾਹਿਬ ਆਪ ਨੇ ਜੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।